ਅੱਜ ਸਾਰਾ ਜਗਤ ਬੰਦੀ ਛੋੜ ਤੇ ਦੀਵਾਲੀ ਦਿਵਸ ਖੁਸ਼ੀਆਂ ਦੇ ਨਾਲ ਮਨਾ ਰਿਹਾ ਹੈ ਅਤੇ ਸਾਰੇ ਨੇ ਆਪਣੇ ਘਰਾਂ ਨੂੰ, ਬਿਜ਼ਨਸਾਂ ਨੂੰ ਬੜੀ ਧੂਮ ਧਾਮ ਦੇ ਨਾਲ ਸਜਾਇਆ ਹੋਇਆ ਹੈ। ਪਰ ਕੁਛ ਇਸ ਤਰ੍ਹਾਂ ਦੇ ਵੀ ਸਥਾਨ ਜਾਂ ਘਰ ਹੁੰਦੇ ਹਨ ਜਿੱਥੇ ਦੀਵਾਲੀ ਨਹੀਂ ਮਨਾਈ ਜਾਂਦੀ। ਉਹਨਾਂ ਦੇ ਵਿੱਚੋਂ ਇੱਕ ਸਾਡਾ ਪੰਜਾਬ ਦਾ ਮਸ਼ਹੂਰ ਧਾਰਮਿਕ ਸਥਾਨ ਗੁਰਦੁਆਰਾ ਸ੍ਰੀ ਰਾੜਾ ਸਾਹਿਬ ਹੈ, ਜਿੱਥੇ ਅੱਜ ਦੀਵਾਲੀ ਦੀ ਮਨਾਉਣ ਦੀ ਜੋ ਖੁਸ਼ੀ ਹੈ ਉਹ ਕਿਤੇ ਨਜ਼ਰ ਨਹੀਂ ਆਈ, ਕਿਉਂਕਿ ਬਾਬਾ ਬਲਜਿੰਦਰ ਸਿੰਘ ਜੀ ਪਿਛਲੇ ਦਿਨੀਂ ਅਚਾਨਕ ਸੰਗਤ ਨੂੰ ਛੱਡ ਕੇ ਚਲੇ ਗਏ ਅਤੇ ਜਦੋਂ ਅੱਜ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਗਏ ਤਾਂ ਸੰਗਤਾਂ ਦੂਰ ਦੁਰਾਡੇ ਤੋਂ ਦਰਸ਼ਨ ਕਰਨ ਤਾਂ ਆ ਰਹੀਆਂ ਸਨ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਦੀਪਮਾਲਾ ਜਾਂ ਸਜਾਵਟ ਵੀ ਨਹੀਂ ਕੀਤੀ ਹੋਈ ਸੀ, ਕਿਉਂਕਿ ਸੰਤ ਮਹਾਰਾਜ ਜੀ ਦਾ ਵਿਯੋਗ ਹਜੇ ਸੰਗਤਾਂ ਦੇ ਚਿਹਰਿਆਂ ਦੇ ਉੱਤੇ ਨਜ਼ਰ ਆ ਰਿਹਾ ਸੀ। ਸੰਗਤ ਇਸ ਤਿਉਹਾਰ ਦੀ ਸ਼ਰਧਾ ਨੂੰ ਨਮਸਕਾਰ ਕਰਨ ਦੂਰ ਦੁਰਾਡੇ ਤੋਂ ਪਹੁੰਚੀ ਹੋਈ ਸੀ, ਪਰ ਜੋ ਜੋਸ਼ ਆਮ ਦੀਵਾਲੀਆਂ ਨੂੰ ਗੁਰਦੁਆਰਾ ਰਾੜਾ ਸਾਹਿਬ ਬੰਦੀ ਛੋੜ ਦਿਵਸ ਉੱਤੇ ਦੇਖਣ ਨੂੰ ਮਿਲਦਾ ਹੈ, ਉਹ ਜੋਸ਼ ਅੱਜ ਕਿਧਰੇ ਵੀ ਸੰਗਤ ਦੇ ਵਿੱਚ ਨਜ਼ਰ ਨਹੀਂ ਸੀ ਆ ਰਿਹਾ ਅਤੇ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਅਤੇ ਆਮ ਸਾਰੀ ਸੰਗਤ ਮਹਿਸੂਸ ਕਰ ਰਹੀ ਸੀ ਕਿ ਕੋਈ ਨਾ ਕੋਈ ਵੱਡਾ ਘਾਟਾ ਜੋ ਪਿਆ ਹੈ ਉਹ ਹਜੇ ਪੂਰਾ ਨਹੀਂ ਹੋਇਆ। ਬਾਬਾ ਸੰਤ ਮਹਾਰਾਜ ਅਮਰ ਸਿੰਘ ਦੀ ਰਹਿਨੁਮਾਈ ਦੇ ਹੇਠ ਅੱਜ ਬੰਦੀ ਛੋੜ ਦਿਵਸ ਬੜੀ ਹੀ ਖਾਮੋਸ਼ੀ ਦੇ ਵਿੱਚ ਮਨਾਇਆ ਜਾ ਰਿਹਾ ਹੈ, ਕਿਉਂਕਿ ਅੱਜ ਉਹ ਖੁਸ਼ੀ ਨਹੀਂ ਆ ਸਕਦੀ, ਕਿਉਂਕਿ ਹਜੇ ਸੰਗਤਾਂ ਦੇ ਮਨਾਂ ਦੇ ਉੱਤੇ ਡੂੰਘੇ ਜ਼ਖਮ ਹਨ ਸੰਤ ਬਲਜਿੰਦਰ ਸਿੰਘ ਜੀ ਦੇ ਅਚਾਨਕ ਚਲੇ ਜਾਣ ਦੇ। ਪਰ ਸੰਗਤ ਜੀ, ਉਹਨਾਂ ਦੇ ਕੀਤੇ ਕੰਮ ਅਤੇ ਗੁਰਦੁਆਰੇ ਦੀ ਸੁੰਦਰਤਾ ਇਹ ਜ਼ਰੂਰ ਦੱਸ ਰਹੀ ਹੈ ਕਿ ਗੁਰਦੁਆਰਾ ਰਾੜਾ ਸਾਹਿਬ ਹੌਲੀ ਹੌਲੀ ਇਸ ਵਿਯੋਗ ਦੇ ਵਿੱਚੋਂ ਉੱਭਰ ਕੇ ਸੰਤ ਮਹਾਰਾਜ ਅਮਰ ਸਿੰਘ ਜੀ ਦੀ ਰਹਿਨੁਮਾਈ ਹੇਠ ਦੁਬਾਰਾ ਆਪਣੀ ਉਸ ਰਿਦਮ ਦੇ ਵਿੱਚ ਆ ਜਾਵੇਗਾ ਜੋ ਪਹਿਲਾਂ ਹੁੰਦਾ ਸੀ। ਇਹ ਸੁਭਾਵਿਕ ਹੈ ਕਿ ਕਿਸੇ ਵੀ ਧਾਰਮਿਕ ਸਥਾਨ ਦੇ ਵੱਡੇ ਸੰਤ ਦੇ ਜਾਣ ਦਾ ਜੋ ਦੁੱਖ ਹੁੰਦਾ ਹੈ, ਉਹ ਸੰਗਤ ਅਤੇ ਪ੍ਰਬੰਧਕਾਂ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲਦਾ ਹੈ। ਉਹੀ ਅੱਜ ਆਲਮ ਗੁਰਦੁਆਰਾ ਰਾੜਾ ਸਾਹਿਬ ਦਾ ਸੀ ਤੇ ਬੜੀ ਖਾਮੋਸ਼ੀ ਸੀ।